Nine triple eight seven double one nine seven six Attari Malik Devgan A S I eight four three seven nine six two zero five nine Raiya Sujeet Singh D T M nine double eight double eight four eight five two five Ajnala Sukhmeet Singh junior technician double nine one zero zero Harsashi double eight seven two three double six two five seven. ਅਸੀਂ ਇਹਨਾਂ ਨੂੰ ਵਟਸ
ਠੀਕ ਹੈ ਜੀ, ਪ੍ਰੈਸ ਵਾਲੇ ਗੱਲ ਕਰਨੀ ਕਰ ਲਓ, ਫਿਰ ਅਸੀਂ ਲੱਗੇ ਰਹਿਣਾ ਲੰਮਾ ਟਾਈਮ। ਇਹ ਪੰਜ ਅਕਤੂਬਰ ਨੂੰ ਤੁਹਾਨੂੰ ਪਤਾ ਲੱਗ ਜੂਗਾ ਵੀ ਲੋਕ ਕਿਹਨਾਂ ਦੇ ਨਾਲ ਆ। ਇਸ ਕਰਕੇ ਭਰਾਓ, ਭਾਜਪਾ ਅੰਦਰੋਂ ਕੰਬੀ ਪਈ ਆ, ਅੰਦਰੋਂ ਹਾਰੀ ਪਈ ਆ। ਅਸੀਂ ਤੇ ਸਪਸ਼ਟ ਕਰਦੇ ਆ ਆਰਐਸਐਸ ਵਾਲਿਆਂ ਨੂੰ, ਮੋਦੀ ਤੇ ਅਮਿਤ ਸ਼ਾਹ ਤੇ, ਜਿਹੜੇ ਅਮਿਤ ਸ਼ਾਹ ਜੀ ਇਹ ਗੱਲ ਕਹਿੰਦੇ ਆ ਵੀ ਸੱਤ ਸੌ ਕਿਸਾਨ ਆ ਬਾਰਡਰ ਤੇ।
ਮੀਟਿੰਗ ਰਖਵਾਤੀ ਪੰਜ ਅਕਤੂਬਰ ਨੂੰ, ਇਸ ਕਰਕੇ ਮੋਰਚਾ ਹੁਣ ਸਮਾਪਤ ਕਰ ਰਹੇ ਹਾਂ। ਠੀਕ ਹੈ ਜੀ, ਤੋ ਬਾਕੀ ਦੇਖਦੇ ਹਾਂ ਮੀਟਿੰਗ ਦੇ ਵਿੱਚ ਕਿਹੜੇ ਇਸ਼ੂ ਹੱਲ ਹੁੰਦੇ, ਕਿਹੜੇ ਨਹੀਂ ਹੁੰਦੇ। ਕਿਹੜੇ ਸੀਗੇ ਸੀਗੇ ਐਸ ਪੀ ਸਾਹਿਬ ਸੀਗੇ, ਐਸ ਡੀ ਐਮ ਸੀਗੇ, ਕਾਫੀ ਅਧਿਕਾਰੀ ਆਏ ਸੀ, ਚੀਫ ਐਗਰੀਕਲਚਰ ਸੀਗੇ।
ਸਕਦੀ।
ਨਹੀਂ, ਦੇਖੋ, ਅਸੀਂ ਬੜੇ ਲੰਮੇ ਸਮੇਂ ਤੋਂ ਵੇਟ ਕਰਦੇ ਸੀ ਵੀ ਸ਼ਹੀਦਾਂ ਨੂੰ ਨੌਕਰੀਆਂ ਦੇ ਦਿਓ, ਮੁਆਵਜ਼ਾ ਦੇ ਦਿਓ, ਪਰ ਸਰਕਾਰ ਦੇ ਨਹੀਂ ਸੀ ਰਹੀ। ਤਾਂ ਸਰਕਾਰ ਦਾ ਇਹ ਵੀ ਜਦੋਂ ਅੰਦੋਲਨ ਕਰਦੇ ਉਦੋਂ ਕੁਝ ਮਿਲਦਾ, ਅੰਦੋਲਨ ਤੋਂ ਬਗੈਰ ਤਾਂ ਕੁਝ ਵੀ ਨਹੀਂ ਮਿਲਦਾ। ਇਸ ਕਰਕੇ ਸਾਨੂੰ ਅੰਦੋਲਨ ਕਰਨਾ ਪੈ ਗਿਆ।
ਠੀਕ ਹੈ ਜੀ, ਮਤਲਬ ਹੁਣ ਗੱਲਬਾਤ ਨਿਬੜ ਗਈ, ਕਿਸੇ ਸਿਰੇ ਲੱਗੀ ਗੱਲ?
ਹਾਂ, ਹੁਣ ਗੱਲਬਾਤ ਨਿਬੜ ਗਈ ਆ। ਬਾਕੀ ਜਿਹੜੀਆਂ ਮੰਗਾਂ ਦਾ ਭਰੋਸਾ ਮੀਟਿੰਗ ਤੋਂ ਬਾਅਦ ਪੱਕਾ ਪਤਾ ਲੱਗੂ ਕਿਹੜੀ ਗੱਲ ਰਹਿੰਦੀ, ਕਿਹੜੀ ਨਹੀਂ ਰਹਿੰਦੀ।
ਨਹੀਂ, ਇਹ ਮੀਟਿੰਗ ਕਦੋਂ ਹੋ ਰਹੀ ਆ?
ਆ ਪੰਜ ਅਕਤੂਬਰ ਨੂੰ।
ਇਹਨਾਂ ਨੂੰ।
ਇਹ ਦੇਖੋ, ਕੰਗਨਾ ਜੀ ਦੀ ਬਿਆਨਬਾਜ਼ੀ ਜਾਂ ਭਾਜਪਾ ਦੀ ਬਿਆਨਬਾਜ਼ੀ ਇੱਕ ਸ- ਇੱਕ ਬੜੇ ਨੀਤੀਗਤ ਢੰਗ ਨਾਲ ਹੁੰਦੇ ਆ। ਅੱਜ ਉਹ ਬਿਆਨ ਆਪਦਾ ਵਾਪਸ ਹੀ ਲੈ ਗਏ ਨੇ, ਠੀਕ ਹੈ, ਵੀ ਮੈਂ ਬਿਆਨ ਹੀ ਵਾਪਸ ਲੈ ਲੈਂਦੀ ਹਾਂ। ਠੀਕ ਹੈ, ਚੰਗੀ ਗੱਲ, ਪਰ ਜੇ ਭਾਜਪਾ ਕੱਲ੍ਹ ਨੂੰ ਕਾਰਵਾਈ ਉੱਤੇ ਨਹੀਂ ਕਰਦੀ ਤਾਂ ਉਹ ਬਿਆਨ ਫੇਰ ਆਊਗਾ। ਫਿਰ ਖੱਟੜ ਸਾਹਿਬ ਬਿਆਨ ਦੇ ਦਿੰਦੇ ਨੇ, ਫਿਰ ਹਰਿਆਣੇ ਦੇ ਲੋਕਾਂ ਨੂੰ ਖੁਸ਼ ਕਰਨ ਲਈ ਬਾਰਡਰ ਬੰਦ ਕੀਤੇ ਆ, ਤਾਂ ਖੱਟੜ ਸਾਹਿਬ ਤੋਂ ਬਾਅਦ ਕੋਈ ਰਵਨੀਤ ਬਿੱਟੂ ਦਊਗਾ। ਤੇ ਇਹ ਬਿਆਨਬਾਜ਼ੀ ਇਲੈਕਸ਼ਨਾਂ ਤੱਕ ਇਹ ਜਾਰੀ ਰਹਿਣੀ ਆ। ਤਾਂ ਮੈਨੂੰ ਲੱਗਦਾ ਜੋ ਕੁਝ ਅੱਜ ਅੱਜ ਕੱਲ੍ਹ ਜੋ ਵੀ ਅੱਜ ਭਾਜਪਾ ਨੇ ਬਿਆਨਬਾਜ਼ੀ ਅੱਜ ਤੱਕ ਦਿੱਤੀ ਆ, ਤਾਂ ਦੇਸ਼ ਦੇ ਲੋਕਾਂ ਨੇ ਉਹਨੂੰ ਸਹੀ ਨਹੀਂ ਮੰਨਿਆ। ਇਹ ਵੀ ਉਹਨਾਂ ਦੀਆਂ ਚਾਲਾਂ ਜਿਹੜੀਆਂ ਸਾਡੇ ਖਿਲਾਫ ਸਾਨੂੰ ਬਦਨਾਮ ਕਰਨਾ ਜਾਂ ਅੰਦੋਲਨ ਨੂੰ ਬੜੇ ਸਿਆਣੇ ਆ। ਔਰ ਜੋ ਭਾਜਪਾ ਨੇ ਜ਼ਬਰ ਕੀਤਾ, ਜੋ ਜ਼ੁਲਮ ਕੀਤਾ, ਸ਼ਹੀਦ ਸ਼ੁਭਕਰਨ ਨੂੰ ਸ਼ਹੀਦ ਕੀਤਾ, ਬਾਰਡਰ ਰੋਕਿਆ, ਇਹਦਾ ਹਿਸਾਬ ਕਿਤਾਬ ਹਰਿਆਣੇ ਦੇ ਲੋਕ ਕਰਨਗੇ।
ਅਸਰ ਪਊਗਾ ਇਹਨਾਂ ਦਾ, ਹੈ ਨਾ?
ਨਹੀਂ, ਵੇਖੋ, ਦੇਖ ਰਹੀਆਂ, ਦੇਖੋ, ਸਾਨੂੰ ਨਹੀਂ ਪਤਾ ਕੀ ਹੁੰਦਾ, ਪਰ ਜਿਹੜੀਆਂ ਤਿੰਨ ਅਕਤੂਬਰ ਨੂੰ ਜਿਹੜਾ ਦੋ ਘੰਟੇ ਦਾ ਨੈਸ਼ਨਲ ਲੈਵਲ ਦਾ ਰੇਲ ਰੋਕੋ ਲਖੀਮਪੁਰ ਖੀਰੀ ਤੇ ਬਾਰਾਂ ਨੈਸ਼ਨਲ ਮੰਗਾਂ।
ਕੀਤੀ ਹੋ ਗਈ ਆ।